ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਹੋਰ ਦੱਸੋ ਕੀ ਹਾਲ ਚਾਲ ਜੀ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਤੇ ਅੱਜ ਬੜੇ ਦਿਨਾਂ ਬਾਅਦ ਜੀ ਵਲੌਗ ਸਟਾਰਟ ਕੀਤਾ, ਠੀਕ ਹੈ ਚੁੱਪ ਰਹੋ, ਹੁਣ ਰੈਗੂਲਰ ਵਲੌਗ ਪਾਇਆ ਕਰਾਂਗੇ, ਉਮੀਦ ਹੈ। ਬਾਕੀ ਦੇਖੋ, ਉਮੀਦਾਂ ਤੇ ਕਈ ਵਾਰੀ ਪਾਣੀ ਵੀ ਫਿਰ ਜਾਂਦਾ, ਤੇ ਤਾਂ ਕਰਕੇ ਤੇ ਆਇਓ ਫਿਰ ਅੱਜ ਦਾ ਵਲੌਗ ਸਟਾਰਟ ਕਰਦੇ ਹਾਂ, ਠੀਕ ਹੈ ਜੀ। ਤੇ ਮੈਂ ਕਾਫੀ ਦਿਨਾਂ ਤੋਂ ਘਰੇ ਨਹੀਂ ਸੀ, ਅੱਜ ਹੀ ਆਇਆ, ਕਿਤੇ ਕੰਮ ਗਿਆ ਹੋਇਆ ਸੀ ਜ਼ਰੂਰੀ। ਤੇ ਬੱਚੇ ਬੁੱਚੇ ਚੈੱਕ ਕਰਦੇ ਆ ਕੀ ਸਿਸਟਮ ਹੈ। ਤੇ ਇੱਕ ਬੱਚਾ ਤੁਹਾਨੂੰ ਪਤਾ ਹੀ ਵੀ ਐਕਸਪਾਇਰ ਹੋ ਗਿਆ ਸੀ, ਤੇ ਚਲੋ ਕੋਈ ਨਾ, ਉਹ ਜਿਵੇਂ ਰੱਬ ਨੂੰ ਮਨਜ਼ੂਰ। ਤੇ ਚੈੱਕ ਕਰਦੇ ਆ ਹੋਰ ਜੋੜੀਆਂ ਨੇ ਅੰਡੇ ਉਂਡੇ ਨਹੀਂ ਲਾਏ ਜਾਂ ਲਾਏ ਆ ਜਾਂ ਨਹੀਂ, ਕਿਉਂਕਿ ਫਿਰ ਦੂਜੇ ਕਮਰੇ 'ਚ ਵੀ ਕਬੂਤਰ ਕਰਨੇ ਆ, ਠੀਕ ਹੈ ਚੁੱਪ ਰਹੋ ਆਪਾਂ ਤਾਂ ਕਰਕੇ। ਬਾਕੀ ਯਾਰ ਇੱਕ ਬੰਦਾ ਆਪਣੇ ਕੋਲ ਆਇਆ ਸੀ, ਮੁੰਡਾ ਨਿੱਕਾ ਜਿਹਾ ਛੋਟਾ ਜਵਾਕ, ਕਹਿੰਦਾ ਯਾਰ ਬਈ ਮੈਂ ਕਬੂਤਰ ਰੱਖਣੇ ਆ, ਤੇ ਜਮਾਂ ਛੋਟਾ ਜਿਹਾ, ਉਹਨੇ ਪਿੰਜਰੇ 'ਚ ਰੱਖਣੇ ਆ। ਆਪਣੇ ਕਬੂਤਰਾਂ 'ਚ ਕੋਈ ਕਬੂਤਰ ਦਈਏ ਜਾਂ ਨਾ ਦਈਏ, ਇਹ ਤੁਸੀਂ ਕਮੈਂਟ ਕਰਕੇ ਦੱਸਣਾ, ਠੀਕ ਹੈ ਚੁੱਪ ਰਹੋ। ਤੇ ਬਾਕੀ ਆਪਾਂ ਉਹਦੇ ਵਾਸਤੇ ਹੋਰ ਵੀ ਕਿਤੋਂ ਕਬੂਤਰ ਪੁੱਛੇ ਪਏ ਆ, ਵੀ ਆਪਾਂ ਵੀ ਜਦੋਂ ਕਈ ਵਾਰੀ ਲੈਣ ਜਾਂਦੇ ਆ ਯਾਰ, ਆਪਾਂ ਨੂੰ ਵੀ ਫੀਲ ਹੁੰਦਾ ਵੀ ਜੋ ਪਹਿਲੀ ਪਹਿਲੀ ਮੈਂ ਰੱਖੇ ਸੀ, ਕੋਈ ਜਵਾਬ ਦੇ ਦਿੰਦਾ ਕਿਵੇਂ ਦਾ ਲੱਗਦਾ, ਤਾਂ ਕਰਕੇ। ਤੇ ਤਾਂ ਕਰਕੇ ਫਿਰ ਮੈਨੂੰ ਕਹਿੰਦਾ ਮੈਂ ਕਿਸੇ ਨੂੰ ਪੁੱਛ ਕੇ ਦੱਸ ਦਿੰਦਾ, ਵੀ ਮੈਂ ਉਹਨੂੰ ਕਿਹਾ ਵੀ ਮੈਂ ਪੁੱਛ ਕੇ ਕਹਿ ਮਤਲਬ ਤੈਨੂੰ ਦੱਸ ਦੂੰਗਾ ਵੀ ਜਦੋਂ ਕਬੂਤਰ ਮਿਲ ਗਏ ਤੈਨੂੰ ਫੋਨ ਕਰ ਦੂੰਗਾ ਤੇ ਤੂੰ ਲੈ ਜੀ। ਤੇ ਆਪਾਂ ਕਿਸੇ ਨਾ ਕਿਸੇ ਯਾਰ ਮਿੱਤਰ ਤੋਂ ਪੁੱਛ ਹੀ ਜਾਂਦੇ ਆ, ਤੈਨੂੰ ਕਬੂਤਰ ਦੇ ਦਾਂਗੇ ਜੇ ਉਹਨੇ ਚੰਗੇ ਸ਼ੌਂਕ ਕਰਨਾ ਹੋਇਆ ਤਾਂ, ਠੀਕ ਹੈ ਜੀ। ਬਾਕੀ ਓਕੇ ਦੀ ਰਿਪੋਰਟ ਹੈ, ਚੱਲਦੇ ਹਾਂ ਅੰਦਰ ਕਿਹੜਾ। ਵਾਹਿਗੁਰੂ। ਇਧਰ ਬੱਚਾ ਹੀ ਕਹਿੰਦੇ ਓਕੇ ਦੀ ਰਿਪੋਰਟ ਆਈ ਵੀ, ਇਹਦਾ ਬ੍ਰਦਰ ਤਾਂ ਗਿਆ ਰੋਡ। ਤੇ ਇੱਧਰ ਕਿਆ ਸਿਸਟਮ ਹੈ, ਆਂਡੇ ਲਾਉਣ ਵਾਲੀਆਂ ਜੋੜੀਆਂ ਲੈ, ਇੱਧਰ ਵੀ ਓਕੇ ਦੀ ਰਿਪੋਰਟ ਹੈ। ਇਹ ਦੋਨੇ ਕਬੂਤਰ ਕਾਲੀ ਨੋਕ ਦਾ ਤੇ ਬੱਚੇ ਵੀ ਕਾਲੀ ਚਿੱਟੀ ਨੋਕ ਦੇ ਆ। ਮਾਈ ਮਖਾਈ ਪੁੱਤ ਬੱਚੇ, ਚਲੋ ਓਕੇ ਦੀ ਰਿਪੋਰਟ ਆ, ਆਏਂ ਮਿਹਰ ਰੱਖੇ ਵਾਹਿਗੁਰੂ। ਤੇ ਬਾਕੀ ਇੱਧਰ ਓਕੇ ਦੀ ਰਿਪੋਰਟ ਆ, ਬੱਚਾ ਵੀ ਕਹਿੰਦੇ ਸ਼ਾਨਦਾਰ ਹੋ ਰਿਹਾ, ਤੇ ਉਧਰ ਉਹ ਵੀ ਬੱਚਾ ਦਿਨੋਂ ਦਿਨ ਲਿਆਈ ਜਾਂਦਾ ਰੰਗ। ਅੱਜ ਇਹਨੂੰ ਉਡਾ ਕੇ ਵੇਹਨੇ ਆ। ਤੇ ਦੂਜਾ ਬੱਚਾ ਕਿੱਥੇ ਆ ਰਿਹਾ? ਠੀਕ ਆ, ਓਕੇ ਦੀ ਰਿਪੋਰਟ ਹੈ। ਲਓ ਚੋਬਰੋ, ਅੱਜ ਗੱਡੀ ਦੇ ਮੀਟ ਮੂਟ ਧੋਤੇ ਸੀ, ਚੰਗੀ ਤਰ੍ਹਾਂ ਸਫਾਈ ਕੀਤੀ ਸੀ, ਤੇ ਇੱਕ ਉਹ ਸਟੀਅਰਿੰਗ ਦੇ ਵੀਲ ਜਿਹਾ ਲਾਤਾ ਤੇ ਆ ਕਵਰ ਲਾਤਾ ਸਟੀਅਰਿੰਗ ਦਾ, ਮੋਟਾ ਜ਼ਿਆਦਾ ਸੀਗਾ। ਤੇ ਬਾਅਦ ਚ ਆਹੀ ਕੰਮ ਕੀਤੇ ਆ ਚੋਬਰੋ, ਤੜਕੇ ਦੇ 1 ਵੱਜ ਗਿਆ, ਫਿਲਹਾਲ ਦਿਨ ਦਾ ਪਤਾ ਨਹੀਂ ਲੱਗਿਆ। ਮੈਟ ਮੂਟ ਧੋਤੇ ਆ ਤੇ ਆਹ ਵਿਛਾ ਦਈਏ ਗੱਡੀ 'ਚ ਕਿਰਾਂ। ਲਓ ਜੀ, ਤੇ ਹੁਣ ਗੈਰੇਜ 'ਚ ਕਰ ਦਈਏ ਟੁੱਟੇ ਫੁੱਟੇ 'ਚ, ਇੱਕ ਨਾ ਇਹਨੂੰ ਵੀ ਤਿਆਰ ਕਰਾਂਗੇ ਇੱਕ। ਓ ਬਚ ਕੇ ਬਚ ਕੇ ਬਚ ਕੇ। ਲਓ ਚੋਬਰੋ, ਨਹਾ ਧੋ ਲਏ ਤੇ ਹੁਣ ਇਧਰੋਂ ਬਾਗ ਚੋਂ ਪੱਠੇ ਵੱਢੇ ਸੀਗੇ ਪਹਿਲਾਂ ਆਪਾਂ, ਤੇ ਉਹ ਪੱਠਿਆਂ ਦੀ ਪੰਡ ਪਈ ਐ ਇੱਥੇ ਗਗਨ ਕੇ ਗੇਟ ਅੱਗੇ, ਤੇ ਚੈੱਕ ਚੱਲਦੇ ਆ, ਉਹ ਪਈ ਸਾਹਮਣੇ ਉਹਰੀ, ਠੀਕ ਹੈ ਜੀ। ਆ ਪਈ ਆ ਪੱਠੇ ਲੈ ਕੇ ਤੇ ਚੱਲੀਏ ਘਰਾਂ ਨੂੰ, ਤੇ ਫਿਰ ਜਾ ਕੇ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ। ਲਓ ਜੀ, ਆਪਣੀ ਆ ਬਰਡੀ ਕਬੂਤਰੀ, ਤੇ ਉਹ ਕਬੂਤਰ ਜਿਹਾ ਆਇਆ ਫਿਰਦਾ, ਉਹ ਵਾਹਨ 'ਚ ਬੈਠਾ, ਤੇ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਆ, ਛੱਡ ਕੇ ਕਬੂਤਰੀ ਇੱਧਰ ਦੀ ਜਾਈਏ, ਤੇ ਕਿਉਂਕਿ ਉਹ ਮਸਤ ਵਾਲਾ, ਉਹ ਗੋਲੇ ਕਬੂਤਰਾਂ ਤੇ ਗੁੜਕੀ ਜਾਂਦਾ। 100% ਤਾਂ ਫੜਿਆ ਨਹੀਂ ਜਾਣਾ, 5% 1% ਦੀ ਟਰਾਈ ਮਾਰ ਕੇ ਵੇਖ ਲੈਂਦੇ ਆ। ਬਾਕੀ ਵੇਖੋ ਕਿਆ ਬਣਦਾ ਹੈ, ਥਾਂ ਨਾ ਗਿੱਲਾ ਹੋਵੇ ਭੈਣ ਦੀ ਛੇਤੀ ਕਦੇ ਹੋਰ ਹੀ ਚਲੋ ਪੈਰ ਪੂਰਾ ਉੱਡ ਹੀ ਗਏ। ਮੇਰਾ ਗੋਲਿਆਂ ਦਾ ਸਿਸਟਮ ਹੁੰਦਾ, ਮਾੜੀ ਜੀ ਆਵਾਜ਼ ਸੁਣੀ ਭਾਵੇਂ ਦੇ ਲੱਕੜਾਂ ਨੂੰ ਪਤਾ ਨਹੀਂ ਕੀ ਚਤਰਾਂ ਚ ਅੱਗ ਲੱਗ ਜਾਂਦੀ, ਨਾਲ ਦੀ ਨਾਲ ਉੱਡ ਜਾਂਦੇ ਆ। ਤੇ ਬਾਈ ਹੁਣ ਆਪਾਂ ਪਿੰਡ ਪੁੰਡ ਗਏ ਸੀ, ਤੁਹਾਨੂੰ ਕਿਹਾ ਸੀ ਵੀ ਕੰਮਾਂ ਕਾਰਾਂ 'ਚ ਰੁੱਝੇ ਰਹਿੰਦੇ ਆ। ਤੇ ਅੱਜ ਅਵਨੀਤ ਦਾ ਬਾਹਲਾ ਤਕੜਾ ਨੁਕਸਾਨ ਹੋ ਗਿਆ। 15 ਜਾਂ ਉਹ 15 ਕੀ 25,000 ਦਾ ਫੋਨ ਸੀ ਇਹਦੇ ਕੋਲ ਸੈਮਸੰਗ ਦਾ, ਤੇ ਉਹ ਡਿੱਗ ਗਿਆ, ਉਹਦੀ ਟੁੱਟ ਗਈ ਡਿਸਪਲੇ। ਹੁਣ ਵਿਚਾਰੇ ਦਾ ਮੂੰਹ ਉੱਡਿਆ ਪਿਆ, ਪਰਲੇ ਪਾਸੇ ਮੂੰਹ ਕਰਦਾ। ਤੇ ਘਰੇ ਪਤਾ ਲੱਗਿਆ, ਘਰ ਦੇ ਕਹਿੰਦੇ ਹੁਣ ਨਹੀਂ ਦਵਾਉਂਦੇ, ਕਹਿੰਦੇ ਝੋਨੇ 'ਚ ਕੁਝ ਬਚਿਆ ਨਹੀਂ, ਅਗਲੇ ਸਾਲ ਤੇ ਆ। ਤੇ ਹੁਣ ਇਹਦਾ ਇੰਸਟਾਗ੍ਰਾਮ ਸਾਰਾ ਕੁਝ ਬੰਦ, ਸਨੈਪਚੈਟ ਵਾਲੀਆਂ ਸਹੇਲੀਆਂ ਸਾਰਾ ਕੁਝ ਬੰਦ ਇਹਦਾ। ਹੁਣ ਗਿਆ ਆ ਤੇ ਜੀ ਘਰੇ ਪਹੁੰਚ ਕੇ ਹੁਣ ਤਾਂ ਦਾਣੇ ਦੂਣੇ ਪਾਉਣੇ ਆ, ਕਰਦੇ ਆ ਹੱਲ ਫਿਰ ਕੋਈ ਨਾ ਕੋਈ। ਹਾਂਜੀ ਬਈ, ਤੇ ਅੱਜ ਅਵਨੀਤ ਕੇ ਕਣਕ ਬੀਜੀ ਜਾਂਦੇ ਆ ਤੇ ਇੱਧਰ ਅਵਨੀਤ ਵੀ ਪਹੁੰਚ ਚੁੱਕਿਆ।
ਵਲੌਗ ਬਣਾ ਦੇ 826 ਤੇ 327 ਲਾ ਕੇ ਵਿੱਚੋਂ ਝਾੜ ਬਹੁਤ ਚੰਗਾ ਹੈ ਤੇ ਅਸੀਂ ਲਾ ਕੇ ਆਏ ਸਾਲ ਬੀਜੋ ਦੇਖੇ ਸਾਲ।
826 ਤੇ ਕਿਹੜਾ 26 ਰੇ? 826 ਤੇ 826 ਤੇ ਬਈ ਹੋਰ ਦੂਜਾ ਵੀ ਕਹੀ ਜਾਂਦੇ ਆ, ਹੋਰ ਲਾ ਕੇ 315 ਹੋਰ ਲਾ ਕੇ ਬੀਜੋ, ਬਹੁਤ ਵਧੀਆ ਝਾੜ ਆ ਦੱਸੀ ਜਾਂਦੇ ਬਾਈ ਹੁਣੀ।
327 ਤੇ 826 ਲਾ ਕੇ ਬੀਜੋ, ਝਾੜ 31 ਕੁਇੰਟਲ ਤੋਂ ਉੱਪਰ ਜਾਏਗਾ।
ਠੀਕ ਹੈ। ਹਾਂਜੀ ਚੋਬਰੋ, ਤੇ ਹੁਣ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ ਜੀ। ਤੇ ਹੁਣ ਟਾਈਮ ਮਿਲਿਆ, ਪਹਿਲਾਂ ਯਾਰ ਪਸ਼ੂ ਆ ਗਏ ਸੀ ਖੇਤ 'ਚ ਤੇ ਪਸ਼ੂ ਭਜਾਉਣ ਲੱਗ ਗਏ ਸੀ। ਬਾਕੀ ਆਪਣੀ ਆਹ ਦਾਣਿਆਂ ਵਾਲਾ ਡਰਮ ਵੀ ਚੋਬਰੋ ਖਾਲੀ ਹੋ ਚੁੱਕਿਆ ਤੇ ਦਾਣੇ ਆਪਾਂ ਨੂੰ ਐਤਕੀ ਮੁੱਲ ਦੇ ਲਿਆਉਣੇ ਪੈਣੇ ਆ ਮੈਨੂੰ ਲੱਗਦਾ। ਠੀਕ ਹੈ ਜੀ, ਤੇ ਬਾਕੀ ਕੋਈ ਨਾ ਕਰਾਂਗੇ ਹੱਲੇ ਵੀ। ਤੇ ਇੱਕ ਨਾ ਦਾਣੇ ਦੂਣੇ ਪਾ ਦਈਏ, ਫਿਰ ਕਰਦੇ ਹਾਂ। ਲਓ ਜੀ, ਤੇ ਪਾ ਦਈਏ। ਕਹਿੰਦੇ ਕਣਕ ਦਾ ਰੇਟ ਵੀ ਚੱਕ ਰੱਖਿਆ ਤੇ ਕਣਕ ਵੀ ਮੁੱਕਣ ਵਾਲੀ ਆ। ਚਲੋ ਕਰਾਂਗੇ ਹੀਲਾ। ਚੋਬਰਾਂ ਨੇ ਖਾਣੀ ਆ ਤੇ ਆਪੇ ਹੀ ਆ ਜੂਗੀ, ਮਾਲਕ ਆਪੇ ਦੇ ਦੂ ਇਹਨਾਂ ਦੀ ਵੰਡਿਆਂ ਦੀ। ਠੀਕ ਹੈ ਜੀ, ਇਹਨਾਂ ਕਰਕੇ ਹੀ ਆਪਾਂ ਨੂੰ ਮਿਲਦੀ ਹੈ। ਬਸ ਐਂ ਸੋਚ ਕੇ ਰੱਖਿਆ ਕਰੋ ਵੀ ਇਹਨਾਂ ਦੇ ਕਰਮਾਂ ਦਾ ਖਾਣ ਨੂੰ ਮਿਲਦਾ ਆਪਾਂ ਨੂੰ। ਲਓ ਜੀ, ਇੱਧਰ ਪਾ ਦੀ। ਓਹੋ, ਮਿੱਟੀ ਬਾਹਲੀ ਯਾਰ, ਧੋਣ ਵਾਲੀ ਸੀ, ਗਲਤੀ ਹੋ ਗਈ। ਲਓ ਜੀ, ਤੇ ਇੱਧਰ ਬੱਕਰੀਆਂ ਵੀ ਬੰਨੀ ਜਾਂਦੇ ਆ। ਬੱਕਰੀਆਂ ਬੁੱਕਰੀਆਂ ਬੰਨ ਕੇ ਗਾਵਾਂ ਵੀ ਬੰਨ ਦਿੱਤੀਆਂ, ਠੰਡ ਆ ਚੁੱਕੀ ਆ। ਤੇ ਇੱਧਰ ਖੁੱਡੇ ਦੀ ਵੀ ਓਕੇ ਰਿਪੋਰਟ ਆ। ਠੀਕ ਹੈ ਜੀ। ਹਾਂਜੀ ਬਾਈ, ਤੇ ਵਲੋਗ ਨੂੰ ਕਰਦੇ ਐਂਡ। ਪਾਣੀ ਪੂਣੀ ਰੱਖਤਾ, ਕਬੂਤਰਾਂ ਨੂੰ ਦਾਣੇ ਦੂਣੇ ਪਾ ਤੇ। ਤੇ ਇੱਧਰ ਯਾਰ ਨਾ ਆਪਣੇ ਤੋਂ ਕਿਸੇ ਬਾਈ ਨੇ ਬੱਚਾ ਮੰਗਿਆ, ਆਪਣੇ ਜਿਗਰੀ ਯਾਰ ਨੇ। ਠੀਕ ਹੈ ਚੁੱਪ ਰਹੋ। ਤੇ ਵੀ ਉਹਨੂੰ ਕਿਹਾ ਕਿਸੇ ਨੇ ਵੀ ਬੱਚਾ ਬੁੱਚਾ ਹੈਗਾ ਕਿ ਹੈ ਨਹੀਂ, ਤੇ ਆਪਣੇ ਕੋਲੇ ਚੱਲ ਯਾਰ ਕਿਸੇ ਨੇ ਮੰਗਿਆ, ਸ਼ੌਂਕ ਆਪਣਾ ਹੀ ਗਾਂਹ ਵਧੂਗਾ। ਤੇ ਤਾਂ ਕਰਕੇ ਮੈਂ ਕਿਹਾ ਚੱਲ ਯਾਰ ਉਹਨੇ ਹੈਂਡ ਰੇਮ ਕਰਨਾ। ਤੇ ਆਪਣੇ ਕੋਲੇ ਬੱਚੇ ਬਾਕੀ ਤਾਂ ਓਕੇ ਦੀ ਰਿਪੋਰਟ ਹੈ, ਪਰ ਜੇ ਕਿਸੇ ਨੇ ਮੰਗ ਹੀ ਲਿਆ ਫਿਰ ਨਾ ਨਹੀਂ ਕੀਤੀ ਜਾਂਦੀ। ਤੇ ਤਾਂ ਕਰਕੇ ਸੋਚਿਆ ਮੈਂ ਆਹ ਬੱਚਾ ਆਪਾਂ ਦੇ ਦਈਏ, ਆਹ ਵਾਲਾ ਨਿੱਕਾ ਥੋੜਾ ਯਾਰ, ਇਹ ਬਿਮਾਰ ਜਿਹਾ ਲੱਗਦਾ ਮੈਨੂੰ ਅੱਜ ਤੋਂ, ਕੀ ਚੱਕਰ ਹੈ ਯਾਰ?
ਚਲੋ ਕਰਦੇ ਹਾਂ ਹਾਲੇ ਨੂੰ ਤੜਕੇ ਦਵਾਈ ਦਵਾਈ ਦਿੰਨੇ ਆ ਚਾਨਣੇ 'ਚ। ਤੇ ਇੱਧਰ ਵੇਖ ਲਈਏ ਬੱਚੇ ਕਿੱਦਾਂ, ਇੱਧਰ ਵੀ ਓਕੇ ਦੀ ਰਿਪੋਰਟ ਹੈ ਯਾਰ। ਜੀ ਜੂ ਦਾ ਧਿਆਨ ਰੱਖਣਾ ਪੈਂਦਾ ਹੁਣ ਨਾ, ਜੀ ਪੈ ਜਾਂਦੇ ਨਿੱਕੇ ਨਿੱਕੇ ਯਾਰ। ਆਹ ਪਤਾ ਨਹੀਂ ਕੀ ਲੱਗੇ, ਬਿੱਠ ਲੱਗ ਗਈ ਹੋਣੀ ਆ। ਚਲੋ ਇੰਨਾ ਕੁ ਤਾਂ ਹੁੰਦਾ ਹੀ ਰਹਿੰਦਾ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਆ। ਇਧਰ ਆ ਬੱਚੇ ਬੁੱਚੇ ਚੈੱਕ ਕਰ ਲਓ ਕਬੂਤਰ ਆ ਰਹੇ।